ਸੈਨਾ ਦੇ ਯਹੋਵਾ, ਤੇਰਾ ਧੰਨਵਾਦ।
पवित्र, पवित्र प्रभु, तेरा धन्यवाद। सेना के यहोवा प्रभु, तेरा धन्यवाद। महान राजाओं के राजा, तेरा धन्यवाद। परम प्रधान बाप, तेरी स्तुति और तेरी महिमा हो। परम प्रधान बाप, तेरी स्तुति और तेरी महिमा। तारीफ और महिमा के योग्य मेरे बाप। तारीफ और महिमा के योग्य मेरे बाप। तारीफ और महिमा के योग्य मेरे प्रभु जी।
ਮੇਰੇ ਸੈਨਾ ਦੇ ਯਹੋਵਾ।
तेरा ही धन्यवाद, धन्यवाद, धन्यवाद। तेरी स्तुति और तेरी महिमा, तेरी स्तुति और तेरी महिमा। बाप तेरा धन्यवाद, मेरे मसीह यीशु तेरा धन्यवाद। ओ जिंदा बाप तेरा धन्यवाद। तारीफ, हालेलुया। ओ स्तुति, ओ महिमा, ओ धन्यवाद, हालेलुया। तारीफ, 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 तारीफ। धन्यवाद, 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 धन्यवाद। प्यारे मसीहा तेरा धन्यवाद, पवित्र बाप तेरा धन्यवाद, जयवंत प्रभु तेरा धन्यवाद। महिमा और आदर के योग्य प्रभु जी, महिमा और आदर के योग्य प्रभु जी। तेरी स्तुति, तेरी महिमा, तेरी तारीफ, तेरी जय जयकार। तारीफ, हालेलुया, स्तुति हो, स्तुति हो, स्तुति हो। आदर और महिमा के योग्य पिताजी, तेरा धन्यवाद, तेरा धन्यवाद, तेरा धन्यवाद, धन्यवाद, धन्यवाद। हालेलुया, स्तुति, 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 स्तुति। तारीफ, तारीफ, हालेलुया, हालेलुया, हालेलुया। धन्यवाद, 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 धन्यवाद। तारीफ, महिमा, स्तुति, राजा तेरा धन्यवाद। पवित्र, पवित्र बाप तेरा धन्यवाद, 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 धन्यवाद। तारीफ, हालेलुया, महिमा आदर ਦੇ ਯੋਗਿਆ ਪ੍ਰਭੂ ਜੀ। ਤਾਰੀਫ, ਤਾਰੀਫ, ਸਤੁਤੀ ਔਰ ਮਹਿਮਾ, ਧੰਨਵਾਦ, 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 ਧੰਨਵਾਦ।
ਧੰਨਵਾਦ। ਯੀਸ਼ੂ ਰਾਜਾ ਤੇਰਾ ਧੰਨਵਾਦ। ਰਾਜੋਂ ਕੋ ਰਾਜਾ ਤੇਰਾ ਧੰਨਵਾਦ। ਹਾਲੇਲੂਇਆ।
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 ਪ੍ਰਭੂ ਤੇਰਾ ਧੰਨਵਾਦ।
ਤਾਰੀਫ, ਮਹਿਮਾ। ਆਮੀਨ। ਆਈਏ ਪ੍ਰਾਰਥਨਾ ਕਰਾਂ। ਭੈਣ ਸੰਦੀਪ ਨਾਲ ਪ੍ਰਾਰਥਨਾ ਕਰਾਂ।
ਹਾਲੇਲੂਇਆ, ਹਾਲੇਲੂਇਆ। ਸਰਵਸ਼ਕਤੀਮਾਨ ਪਰਮੇਸ਼ਵਰ ਤੇਰਾ ਧੰਨਵਾਦ। ਸੈਨਾ ਦੇ ਯਹੋਵਾ ਪਵਿੱਤਰ ਪਰਮੇਸ਼ਵਰ ਤੇਰਾ ਧੰਨਵਾਦ। ਸਵਰਗੀ ਬਾਪ ਸੈਨਾ ਦੇ ਯਹੋਵਾ ਪ੍ਰਭੂ ਜੀ, ਤੁਸੀਂ ਉਪਵਾਸ ਰੱਖ ਕੇ ਆਪਣੇ ਪਵਿੱਤਰ ਕਦਮਾਂ ਵਿੱਚ ਬੈਠਣ ਦੇ ਲਈ ਸੁੰਦਰ ਸਮਾਂ ਦਿਆ ਪ੍ਰਭੂ, ਤੇਰਾ ਧੰਨਵਾਦ ਕਰਦੀ ਪ੍ਰਭੂ ਯਹੋਵਾ। ਤੇਰਾ ਕਰਦੀ ਪ੍ਰਭੂ ਯਹੋਵਾ, ਛੋਟੀ ਜਿਹੀ ਧੰਨਵਾਦ ਦੀ ਭੇਟ ਚੜ੍ਹਾਈ ਪ੍ਰਭੂ ਯਹੋਵਾ, ਤੈਨੂੰ ਤੀਸਰੇ ਸਵਰਗ 'ਚ ਕਬੂਲ ਹੋਵੇ। ਪ੍ਰਭੂ ਯਹੋਵਾ, ਹੁਣ ਤੇਰੇ ਦਾਸ ਤੋਂ ਤੇਰਾ ਜੈਵੰਤ ਔਰ ਜੀਂਦਾ ਵਚਨ ਸਿੱਖਣ ਦੇ ਲਈ ਜਾ ਰਹੇ ਖੁਦਾ। ਸੈਨਾ ਦੇ ਯਹੋਵਾ, ਵਚਨ ਰਾਹੀਂ ਸਾਡੇ ਨਾਲ ਬੋਲ ਔਰ ਬਾਤਚੀਤ ਕਰ ਪ੍ਰਭੂ। ਤੇਰਾ ਧੰਨਵਾਦ ਕਰਦੀ ਮੇਰੇ ਯਹੋਵਾ। ਖੁਦਾਵੰਦ ਖੁਦਾ, ਇਸ ਛੋਟੇ ਨੂੰ ਤੇਰੇ ਬਲਵੰਤ ਹੱਥ ਵਿੱਚ ਸੌਂਪ ਦਿੰਦੀ।
ਹਾਲੇਲੂਇਆ।
ਪ੍ਰਭੂ, ਤੇਰੇ ਪਵਿੱਤਰ ਦਾਸ ਨੂੰ ਤੇਰੇ ਪਵਿੱਤਰ ਹੱਥਾਂ ਵਿੱਚ ਸੌਂਪ ਦਿੰਦੀ।
ਹਾਲੇਲੂਇਆ।
ਪ੍ਰਭੂ, ਤੂੰ ਆਪਣੇ ਦਾਸ ਨੂੰ ਹੋਰ ਵੀ ਵੱਧ ਚੜ੍ਹ ਕੇ ਇਸਤੇਮਾਲ ਕਰ ਮੇਰੇ ਖੁਦਾ।
ਹਾਲੇਲੂਇਆ।
ਤੇਰਾ ਧੰਨਵਾਦ ਕਰਦੀ ਪ੍ਰਭੂ, ਬਾਕੀ ਦਾ ਸਮਾਂ ਤੇਰੇ ਹੱਥ ਵਿੱਚ ਸੌਂਪ ਦਿੰਦੀ। ਪ੍ਰਭੂ, ਤੇਰੇ ਪਾਕ ਔਰ ਪਵਿੱਤਰ ਨਾਂ ਲੈ ਕੇ ਮੰਗਦੀ, ਆਮੀਨ।
ਆਮੀਨ। ਆਈਏ ਪ੍ਰਭੂ ਦੇ ਨਾਮ ਦੀ ਤਾਰੀਫ। ਮੇਰੇ ਵੱਲੋਂ ਸਭ ਨੂੰ ਜੈ ਮਸੀਹ ਦੀ। ਆਈਏ ਮੇਰੇ ਪਿਆਰੇ, ਪ੍ਰਭੂ ਨੇ ਫੇਰ ਮੌਕਾ ਸਾਨੂੰ ਦੁਪਹਿਰ ਦੇ ਸਮੇਂ 'ਚ ਦਿੱਤਾ ਹੈ, ਅਸੀਂ ਉਸ ਮਹਾਨ ਪਰਮੇਸ਼ਵਰ ਦੇ ਵਚਨ ਨੂੰ ਸਿੱਖ ਸਕੀਏ ਮੇਰੇ ਪਿਆਰੇ। ਆਈਏ ਅਸੀਂ ਅੱਜ ਯਾਕੂਬ ਦੀ ਪੱਤਰੀ, ਉਹਦਾ 4 ਅਧਿਆਇ, ਉਹਦੀ 6 ਆਇਤ ਨੂੰ ਪੜ੍ਹਾਂਗੇ। 7 ਨੂੰ ਪੜ੍ਹਦੀ, ਮਾਫ ਕਰਨਾ, 7 ਤੋਂ ਪੜ੍ਹਨਾ ਹੈ। ਯਾਕੂਬ 4 ਅਧਿਆਇ, ਉਹਦੀ 7 ਆਇਤ ਪੜ੍ਹੀਏ। ਹਾਂਜੀ, 4 ਦੀ 7 ਪੜ੍ਹੀਏ।
ਉਪਰੰਤ ਤੁਸੀਂ ਪਰਮੇਸ਼ਵਰ ਦੇ ਅਧੀਨ ਹੋਵੋ।
ਉਪਰੰਤ ਤੁਸੀਂ ਪਰਮੇਸ਼ਵਰ ਦੇ ਅਧੀਨ ਹੋਵੋ।
ਪਰ ਸ਼ੈਤਾਨ ਦਾ ਸਾਹਮਣਾ ਕਰੋ।
ਪਰ ਸ਼ੈਤਾਨ ਦਾ ਸਾਹਮਣਾ ਕਰੋ।
ਤਾਂ ਉਹ ਤੁਹਾਡੇ ਕੋਲੋਂ ਭੱਜ ਜਾਵੇਗਾ।
ਤਾਂ ਉਹ ਤੁਹਾਡੇ ਕੋਲੋਂ ਕੀ ਹੋ ਜਾਵੇਗਾ?
ਭੱਜ ਜਾਵੇਗਾ।
ਮੇਰੇ ਪਿਆਰੋ, ਧਿਆਨ ਦਈਏ ਜ਼ਰਾ। ਯਾਕੂਬ ਕਲੀਸਿਆਈ ਲੋਕਾਂ ਨੂੰ ਖਤ ਲਿਖਦੇ ਸਮੇਂ ਸ਼ੈਤਾਨ ਨੂੰ ਭਜਾਉਣ ਦਾ ਕੀ ਦੱਸਦਾ ਪਿਆ ਹੈ? ਤਰੀਕਾ ਦੱਸਦਾ ਪਿਆ ਹੈ। ਸ਼ੈਤਾਨ ਕਿਸ ਤਰ੍ਹਾਂ ਆਪ ਦੇ ਕੋਲੋਂ ਭੱਜੇਗਾ, ਸ਼ੈਤਾਨ ਕਿਸ ਤਰ੍ਹਾਂ ਆਪ ਦੇ ਕੋਲੋਂ ਜਾਏਗਾ। ਧਿਆਨ ਦਈਏ ਸਭ ਮੇਰੇ ਵੱਲ। ਇੱਧਰ ਯਾਕੂਬ ਕਹਿੰਦਾ, ਉਪਰੰਤ ਤੁਸੀਂ ਪਰਮੇਸ਼ਰ ਦੇ ਸਭ ਤੋਂ ਪਹਿਲਾਂ ਕੀ ਹੋ ਜਾਵੋ? ਅਧੀਨ ਹੋ ਜਾਵੋ। ਮੇਰੇ ਪਿਆਰੋ, ਸਾਡੇ ਜੀਵਨ ਦੇ ਅੰਦਰ ਸਭ ਤੋਂ ਜ਼ਰੂਰੀ ਗੱਲ ਪਰਮੇਸ਼ਰ ਦੀ ਅਧੀਨਤਾਈ ਹੈ। ਕੀ ਹੈ ਜੀ? ਸ਼ੈਤਾਨ ਨੇ ਅਗਰ ਸਾਡੇ ਕੋਲੋਂ ਜਾਣਾ ਹੈ, ਅਗਰ ਅਸੀਂ ਸ਼ੈਤਾਨ ਨੂੰ ਆਪਣੇ ਕੋਲੋਂ ਭਜਾਉਣਾ ਹੈ, ਤਾਂ ਸਭ ਤੋਂ ਪਹਿਲਾਂ ਸਰਵ ਸ਼ਕਤੀਮਾਨ ਪਰਮੇਸ਼ਰ ਦੀ ਅਧੀਨਤਾਈ ਸਾਡੇ ਅੰਦਰ ਹੋਣੀ ਬੜੀ ਜ਼ਰੂਰੀ ਹੈ। ਜੀ ਹਾਂ, ਉਸ ਤੋਂ ਬਿਨਾਂ ਆਪ ਸ਼ੈਤਾਨ ਨੂੰ ਭਜਾ ਨਹੀਂ ਸਕਦੇ।
ਹਾਲੇਲੂਇਆ।
ਅੱਗੇ ਲਿਖਦਾ ਹੈ, ਪਰ ਸ਼ੈਤਾਨ ਦਾ ਸਾਹਮਣਾ ਕਰੋ। ਕੀ ਕਰਨਾ?
ਸਾਹਮਣਾ।
ਸ਼ੈਤਾਨ ਦਾ ਕੀ ਕਰਨਾ ਜੀ?
ਸਾਹਮਣਾ।
ਤਾਂ ਉਹ ਤੁਹਾਡੇ ਕੋਲੋਂ ਕੀ ਹੋ ਜਾਵੇਗਾ? ਭੱਜ ਜਾਵੇਗਾ।
ਜਾਵੇਗਾ।
ਸ਼ੈਤਾਨ ਦਾ ਸਾਹਮਣਾ ਕਰਨਾ ਔਰ ਭਜਾਉਣਾ ਹੈ, ਉਸ ਤੋਂ ਪਹਿਲਾਂ ਪ੍ਰਭੂ ਦੇ ਅਧੀਨ ਹੋਣਾ ਹੈ। ਹੁਣ ਆਪ ਸ਼ੈਤਾਨ ਦਾ ਸਾਹਮਣਾ ਕਿਵੇਂ ਕਰੋਗੇ? ਐਸਾ ਕਿਹੜਾ ਹਥਿਆਰ ਆਪ ਦੇ ਕੋਲ ਹੈ ਜੋ ਆਪ ਸ਼ੈਤਾਨ ਦਾ ਸਾਹਮਣਾ ਕਰ ਸਕੋ? ਬੋਲੀਏ।
ਵਚਨ ਦੀ ਤਲਵਾਰ।
ਬੋਲੀਏ, ਕਿਸ ਤਰੀਕੇ ਨਾਲ ਤੁਸੀਂ ਸ਼ੈਤਾਨ ਦਾ ਸਾਹਮਣਾ ਕਰੋਗੇ? ਆਪ ਕਮੈਂਟਾਂ 'ਚ ਵੀ ਦੱਸ ਸਕਦੇ ਹੋ, ਆਪ ਵੀ ਬੋਲ ਸਕਦੇ ਹੋ। ਸ਼ੈਤਾਨ ਦਾ ਸਾਹਮਣਾ
ਵਚਨ ਦੀ ਤਲਵਾਰ ਨਾਲ।
ਕਰਨਾ ਔਰ ਉਸ ਨੂੰ ਭਜਾਉਣਾ ਹੈ। ਮੇਰੇ ਪਿਆਰੋ, ਅਯੂਬ ਦੇ ਕੋਲ ਵੀ ਤਾਂ ਸ਼ੈਤਾਨ ਆਇਆ ਹੈ ਨਾ।
ਵਿਸ਼ਵਾਸ।
ਕਿੰਨਾ ਕੁਛ ਉਹਦੇ ਜੀਵਨ 'ਚ ਹੋ ਗਿਆ। ਸ਼ੈਤਾਨ ਕਿਵੇਂ ਗਿਆ ਉਹਦੇ ਕੋਲ?
ਕਿਉਂਕਿ ਉਹਦਾ ਵਿਸ਼ਵਾਸ।
ਵਿਸ਼ਵਾਸ ਤੋਂ, ਠੀਕ ਹੈ, ਵਿਸ਼ਵਾਸ ਤਾਂ ਸਭ ਦਾ ਯੀਸ਼ੂ ਮਸੀਹ ਉੱਪਰ ਹੈ। ਸ਼ੈਤਾਨ ਖੁਦ ਦਾ ਵੀ ਸ਼ਾਇਦ ਵਿਸ਼ਵਾਸ ਕਿਹਦੇ ਉੱਪਰ ਹੈ? ਯੀਸ਼ੂ ਮਸੀਹ ਉੱਪਰ ਹੀ ਹੈ। ਸਾਡੇ ਨਾਲੋਂ ਸਭ ਤੋਂ ਪਹਿਲਾ ਨੰਬਰ 1 ਵਿਸ਼ਵਾਸੀ ਕੌਣ ਹੈ? ਸ਼ੈਤਾਨ ਹੈ। ਅਸੀਂ ਤਾਂ ਇਕੱਲਾ ਵਿਸ਼ਵਾਸ ਕਰਦੇ ਹਾਂ ਨਾ, ਉਹ ਥਰ ਥਰਾਉਂਦਾ, ਡਰਦਾ ਔਰ ਪਰਮੇਸ਼ਵਰ ਤੋਂ ਕੰਬਦਾ ਵੀ ਹੈ।
ਭੈ ਮੰਨਣ ਵਾਲਾ ਤੇ ਨੇਕ ਨਾਮੀ ਮਨੁੱਖ ਸੀ।
ਸ਼ੈਤਾਨ ਦਾ ਸਾਹਮਣਾ ਕਰਨਾ ਹੈ ਮੇਰੇ ਪਿਆਰੇ। ਪੜ੍ਹੀਏ, ਮੱਤੀ 4 ਅਧਿਆਇ ਪੜ੍ਹੀਏ। ਮੱਤੀ ਦੀ ਕਿਤਾਬ, ਮੈਥਿਊ ਚੈਪਟਰ 4। ਇੱਧਰ ਅਸੀਂ ਧਿਆਨ ਦੇਣਾ ਹੈ ਔਰ ਸਮਝਣਾ ਹੈ ਸ਼ੈਤਾਨ ਦਾ ਸਾਹਮਣਾ ਕਿਵੇਂ ਕਰਨਾ ਹੈ। ਯਾਕੂਬ ਦਾ ਸਾਹਮਣਾ ਕਰੋ, ਯੀਸ਼ੂ ਮਸੀਹ ਸਾਨੂੰ ਸਾਹਮਣਾ ਕਰਨ ਦਾ ਤਰੀਕਾ ਦੱਸਦਾ ਪਿਆ।
ਹਾਲੇਲੂਇਆ।
ਕੀ ਦੱਸਦਾ ਹੈ?
ਤਰੀਕਾ।
ਤਰੀਕਾ ਦੱਸਦਾ ਪਿਆ ਹੈ। ਹਾਂ, ਤਾਂ ਇਹਦੇ ਲਈ ਤੁਸੀਂ ਪੜ੍ਹੀਏ ਆਪਣਾ 3 ਆਇਤ ਤੋਂ ਪੜ੍ਹ ਦਈਏ।
4 ਦੀ 3।
4 ਦੀ 3 ਪੜ੍ਹ ਦਈਏ।
4 ਦੀ 3।
ਹਾਂਜੀ।
ਤਦ ਪਰਤਿਆਉਣ ਵਾਲੇ ਨੇ ਕੋਲ ਆਣ ਕੇ ਉਹਨੂੰ ਕਿਹਾ।
ਹੁਣ ਇੱਧਰ ਧਿਆਨ ਦਈਏ, ਤਦ ਪਰਤਿਆਉਣ ਵਾਲੇ ਨੇ ਆਣ ਕੇ ਉਹਨੂੰ ਕੋਲ ਕਿਹਾ।
ਜੇ ਤੂੰ ਪਰਮੇਸ਼ਰ ਦਾ ਪੁੱਤਰ ਹੈ,
ਜੇ ਤੂੰ ਪਰਮੇਸ਼ਵਰ ਦਾ ਪੁੱਤਰ ਹੈ,
ਤਾਂ ਕਹਿ ਜੇ ਇਹ ਪੱਥਰ ਰੋਟੀਆਂ ਬਣ ਜਾਣ।
ਤਾਂ ਬੋਲ ਇਹ ਪੱਥਰ ਕੀ ਬਣ ਜਾਣ? ਰੋਟੀਆਂ ਬਣ ਜਾਣ।
ਪਰ ਉਹਨੇ ਉੱਤਰ ਦਿੱਤਾ।
ਪਰ ਯੀਸ਼ੂ ਮਸੀਹ ਨੇ ਉੱਤਰ ਦਿੱਤਾ।
ਲਿਖਿਆ ਹੈ ਭਾਈ ਇਨਸਾਨ ਨਿਰੀ ਰੋਟੀ ਨਾਲ ਹੀ ਨਹੀਂ ਜਿਉਂਦਾ।
ਇਨਸਾਨ ਨਿਰਾ ਰੋਟੀ ਨਾਲ ਹੀ ਨਹੀਂ ਜਿਉਂਦਾ।
ਪਰ ਹਰੇਕ ਵਾਕ ਨਾਲ ਜਿਹੜਾ ਪਰਮੇਸ਼ਰ ਦੇ ਮੁਖੋਂ ਨਿਕਲਦਾ ਹੈ।
ਹਾਂ।
ਫਿਰ ਸ਼ੈਤਾਨ ਉਹਨੂੰ ਪਵਿੱਤਰ ਸ਼ਹਿਰ ਵਿੱਚ ਨਾਲ ਲੈ ਗਿਆ ਅਤੇ ਹੈਕਲ ਦੇ ਕਿਨਾਰੇ ਉੱਤੇ ਖੜ੍ਹਾ ਕਰਕੇ ਉਹਨੂੰ ਕਿਹਾ, ਹਾਂ। ਜੇ ਤੂੰ ਪਰਮੇਸ਼ਰ ਦਾ ਪੁੱਤਰ ਹੈ ਤਾਂ ਆਪਣੇ ਆਪ ਨੂੰ ਹੇਠਾਂ ਡੇਗ ਦੇ, ਹਾਂ। ਕਿਉਂ ਜੋ ਲਿਖਿਆ ਹੈ ਕਿ ਉਹ ਆਪਣੇ ਦੂਤਾਂ ਨੂੰ ਤੇਰੇ ਲਈ ਹੁਕਮ ਦੇਵੇ, ਹਾਂ। ਉਹ ਤੈਨੂੰ ਆਪਣੇ ਹੱਥਾਂ ਉੱਤੇ ਚੁੱਕ ਲੈਣਗੇ, ਮਤੇ ਪੱਥਰ ਨਾਲ ਤੇਰੇ ਪੈਰ ਨੂੰ ਸੱਟ ਲੱਗੇ।
ਮੇਰੇ ਪਿਆਰੋ, ਸ਼ੈਤਾਨ ਪਰਮੇਸ਼ਵਰ ਦਾ ਵਚਨ ਕਿੰਨੀ ਬਰੀਕੀ ਨਾਲ ਜਾਣਦਾ ਹੈ। ਸੋਚ, ਅਸੀਂ ਲੋਕ ਕਹਿੰਦੇ ਸਾਨੂੰ ਪਰਮੇਸ਼ਰ ਦੇ ਵਚਨ ਦੇ ਬਾਰੇ ਪਤਾ ਨਹੀਂ ਹੈ। ਸ਼ੈਤਾਨ ਕਿੰਨੀ ਬਰੀਕੀ ਨਾਲ ਪਰਮੇਸ਼ਵਰ ਦਾ ਵਚਨ ਜਾਣਦਾ, ਵਿਵਸਥਾ ਦੇਣ ਵਾਲੇ ਨੂੰ ਹੀ ਕੀ ਕਰਦਾ ਪਿਆ ਵਾ? ਦੱਸਦਾ ਪਿਆ, ਲਿਖਿਆ ਏ, ਪੱਥਰਾਂ ਨੂੰ ਬੋਲ ਰੋਟੀਆਂ ਬਣ ਜਾਣ।
ਦੂਤ ਪਰਮੇਸ਼ਰ ਭੇਜੇਗਾ, ਉਹ ਤੇਰੇ ਪੈਰਾਂ ਨੂੰ ਸੱਟ ਨਹੀਂ ਲੱਗਣ ਦੇਣਗੇ, ਲਿਖਿਆ ਏ। ਸ਼ੈਤਾਨ ਕਿੰਨਾ ਬਰੀਕੀ ਨਾਲ ਵਚਨ ਜਾਣਦਾ। ਅੱਜ ਅਸੀਂ ਝੂਠੇ ਭਵਿੱਖਵਕਤਾ, ਝੂਠੇ ਲੋਕਾਂ ਦੇ ਵਿੱਚ, ਮੇਰੇ ਪਿਆਰਿਓ, ਕਿਸ ਤਰੀਕੇ ਨਾਲ ਪਤਾ ਕਰਨਾ, ਕੀ ਕਰਨਾ ਹੈ ਜੀ? ਪਤਾ ਕਰਨਾ ਹੈ। ਯਿਸੂ ਮਸੀਹ ਦੀ ਸਿੱਖਿਆ ਨੂੰ ਆਪਣੇ ਜੀਵਨ ਦੇ ਅੰਦਰ ਧਿਆਨ ਦੇਣਾ ਹੈ ਮੇਰੇ ਪਿਆਰੋ। ਮੇਰਾ ਕੰਟੈਕਟ ਨੰਬਰ ਉੱਪਰ ਹੈ, ਅਗਰ ਆਪ ਨੂੰ ਜ਼ਰੂਰਤ ਹੈ ਤਾਂ ਮੇਰਾ ਚੈਨਲ ਸਬਸਕ੍ਰਾਈਬ ਕਰਕੇ ਮੇਰੇ ਨਾਲ ਕਾਲ ਤੇ ਗੱਲ ਕਰ ਸਕਦੇ ਹੋ। ਫਿਰ ਮੈਂ ਬਾਅਦ में ਆਪ ਨੂੰ ਬਲੂਟੁੱਥ ਭੇਜੂੰਗਾ। ਹਾਂ, तो ध्यान ਦੇਣਾ ਮੇਰੇ ਪਿਆਰੇ।
ਹਾਲੇਲੂਇਆ।
ਠੀਕ ਹੈ। ਇੱਧਰ ਸ਼ੈਤਾਨ ਇੰਨਾ ਬਰੀਕੀ ਨਾਲ ਪ੍ਰਭੂ ਯੀਸ਼ੂ ਮਸੀਹ ਦਾ ਵਚਨ ਜਾਣਦਾ ਹੈ ਔਰ ਇੰਨਾ ਬਰੀਕੀ ਨਾਲ ਵਿਵਸਥਾ ਨੂੰ ਜਾਣਦਾ ਹੈ, ਇੰਨਾ ਬਰੀਕੀ ਨਾਲ ਇਸ ਆਤਮਿਕ ਮਨ ਨੂੰ ਜਾਣਦਾ ਹੈ ਕਿ ਜਿੰਨਾ ਅਸੀਂ ਵੀ ਨਹੀਂ ਜਾਣਦੇਗੇ।
ਹਾਲੇਲੂਇਆ।
ਯੀਸ਼ੂ ਮਸੀਹ ਨਾਲ ਜਵਾਬ ਆ ਸਵਾਲ ਕਰਦਾ ਪਿਆ ਹੈ। ਯਾਕੂਬ ਕਹਿੰਦਾ, ਸ਼ੈਤਾਨ ਦਾ ਸਾਹਮਣਾ ਕਰੋ। ਇੱਧਰ ਯੀਸ਼ੂ ਮਸੀਹ ਸ਼ੈਤਾਨ ਦਾ ਸਾਹਮਣਾ ਕਿਵੇਂ ਕਰਦਾ ਪਿਆ? ਉਹ ਪ੍ਰਾਰਥਨਾ ਨਹੀਂ ਕਰਦਾ ਪਿਆ। ਉਹ ਯੀਸ਼ੂ ਮਸੀਹ ਆਪਣੇ ਲਹੂ ਦੀ ਜੈ ਨਹੀਂ ਬੋਲਦਾ ਪਿਆ। ਜੇ ਯੀਸ਼ੂ ਮਸੀਹ ਨੇ ਕਹਿੰਦਾ, ਮੈਂ ਪਰਮੇਸ਼ਰ ਦੇ ਯਹੋਵਾ ਦੇ ਨਾਮ ਤੇ ਤੈਨੂੰ ਕਹਿੰਦਾ, ਤੂੰ ਮੇਰੇ ਕੋਲੋਂ ਚਲਾ ਜਾ। ਨਹੀਂ, ਸਾਹਮਣਾ ਕਿਵੇਂ ਕਰਨਾ ਹੈ? ਕੀ ਕਰਨਾ ਜੀ?
ਸਾਹਮਣਾ।
ਸਾਹਮਣਾ ਵਚਨ ਦੇ ਨਾਲ ਜਵਾਬ ਦੇ ਰਿਹਾ ਹੈ। ਉਹ ਕਹਿੰਦਾ, ਨਿਰਾ ਇਨਸਾਨ ਰੋਟੀ ਨਾਲ ਹੀ ਜੀਵਿਤ ਪਰ ਉਸ ਨਾਲ ਜੋ ਪਰਮੇਸ਼ਰ ਦੇ ਮੂੰਹ ਚੋਂ ਕੀ ਨਿਕਲਦੇ ਹਨ?
ਨਹੀਂ, ਨਿਕਲੇ ਸਨ।
ਵਾਕ ਨਿਕਲਦੇ ਹਨ। ਇਨਸਾਨ ਮੇਰੇ ਪਿਆਰੋ ਰੋਟੀ ਨਾਲ ਜੀਵਿਤ ਨਹੀਂ ਰਹਿੰਦਾ, ਇਨਸਾਨ ਪਰਮੇਸ਼ਰ ਦੇ ਵਚਨ ਦੇ ਨਾਲ ਜੀਵਿਤ ਰਹਿੰਦਾ ਹੈ।
ਹਾਲੇਲੂਇਆ।
ਅਗਲਾ ਬੋਲਦਾ, ਸ਼ੈਤਾਨ ਕਿੰਗਰੇ ਤੇ ਲੈ ਗਿਆ। ਕਿੱਥੇ ਲੈ ਗਿਆ? ਹੈਕਲ ਦੇ ਕਿੰਗਰੇ, ਯਾਨੀ ਹੈਕਲ ਦੇ ਸਭ ਤੋਂ ਉੱਚੇ ਸਥਾਨ ਤੇ ਲੈ ਗਿਆ। ਚਰਚ ਦੇ ਉੱਚੇ ਸਥਾਨ ਤੇ ਸ਼ੈਤਾਨ ਯਿਸੂ ਮਸੀਹ ਨੂੰ ਕੀ ਕਰਦਾ ਪਿਆ? ਲੈ ਕੇ ਜਾਂਦਾ ਪਿਆ, ਜਦਕਿ ਪਵਿੱਤਰ ਆਤਮਾ ਯਿਸੂ ਮਸੀਹ ਨੂੰ ਉਜਾੜ ਤੇ ਲੈ ਕੇ ਆਇਆ।
ਹਾਲੇਲੂਇਆ।
ਸ਼ੈਤਾਨ ਕਿੱਥੇ ਲੈ ਕੇ ਜਾਂਦਾ? ਬੋਲੀਏ। ਚਰਚ ਲੈ ਕੇ ਜਾ ਰਿਹਾ ਹੈ ਉਸ ਨੂੰ, ਔਰ ਜਾ ਕੇ ਉੱਥੇ ਕੀ ਬੋਲਦਾ? ਇੱਥੋਂ ਡਿੱਗ,
ਆਪਦੇ ਆਪ ਨੂੰ ਥੱਲੇ ਦੇ।
ਨੀਚੇ ਗਿਰਾ। ਵਚਨ 'ਚ ਲਿਖਿਆ ਹੈ, ਉਹ ਆਪਣੇ ਸੁਰਗ ਦੂਤਾਂ ਨੂੰ ਤੇਰੇ ਲਈ ਕੀ ਕਰੇਗਾ?
ਹੁਕਮ ਦੇ।
ਭੇਜੇਗਾ। ਔਰ ਉਹ ਭੇਜੇਗਾ ਔਰ ਉਹ ਤੇਰੇ ਪੈਰਾਂ ਨੂੰ ਕਦੇ ਵੀ ਸੱਟ ਲੱਗਣ ਨਹੀਂ ਦੇਣਗੇ, ਕਦੇ ਨਹੀਂ ਸੱਟ ਲੱਗਣ ਦੇਣਗੇ। ਧਿਆਨ ਰੱਖੀਏ ਮੇਰੇ ਪਿਆਰੇ, ਵਚਨ ਦੇ ਦੁਆਰਾ ਹੀ ਆਪ ਸ਼ੈਤਾਨ ਦਾ ਕੀ ਕਰ ਸਕਦੇ ਹੋ?
ਸਾਹਮਣਾ।
ਸਾਹਮਣਾ ਕਰ ਸਕਦੇ ਹੋ। ਕੀ ਕਰ ਸਕਦੇ ਹੋ ਜੀ?
ਸਾਹਮਣਾ ਕਰ।
ਸਾਹਮਣਾ। ਇਹਨਾਂ ਨੇ ਅੱਗੇ ਵੀ ਪੜ੍ਹੀਏ।
7 ਤੋਂ।
ਹਾਂ, ਪੜ੍ਹਦੇ ਚੱਲੀਏ।
ਯੀਸ਼ੂ ਨੇ ਉਹਨੂੰ ਆਖਿਆ, ਇਹ ਵੀ ਲਿਖਿਆ ਹੈ, ਜੋ ਤੂੰ ਪ੍ਰਭੂ ਆਪਣੇ ਪਰਮੇਸ਼ਰ ਨੂੰ ਨਾ ਪਰਤਿਆ।
ਹਾਂ। ਇਹ ਵੀ ਲਿਖਿਆ ਹੈ, ਪ੍ਰਭੂ ਆਪਣੇ ਪਰਮੇਸ਼ਵਰ ਨੂੰ ਨਾ ਪਰਤਿਆ। ਕਿੰਨੇ ਲੋਕ ਪਰਤਿਆਉਂਦੇ ਨੇ ਪ੍ਰਭੂ ਨੂੰ?
ਪਰਚਾਉਂਦੇ ਕਿ ਨਹੀਂ ਪਰਚਾਉਂਦੇ? ਬੋਲੀਏ। ਛੋਟੀ ਮੋਟੀ ਕੋਈ ਗੱਲ ਹੋ ਜਾਏ, ਪ੍ਰਭੂ ਜੇ ਤੂੰ ਕਰੇਂਗਾ ਤਾਂ ਠੀਕ ਹੈ, ਨਹੀਂ ਤਾਂ ਨਹੀਂ। ਵਚਨ 'ਚ ਲਿਖਿਆ, ਤੂੰ ਆਪਣੇ ਪ੍ਰਭੂ, ਆਪਣੇ ਪਰਮੇਸ਼ਰ ਨੂੰ ਨਾ ਪਰਤਿਆ।
ਫਿਰ ਸ਼ੈਤਾਨ ਉਹਨੂੰ ਇੱਕ ਵੱਡੇ ਉੱਚੇ ਪਹਾੜ ਉੱਤੇ ਨਾਲ ਲੈ ਗਿਆ ਅਤੇ ਜੱਗ ਦੀਆਂ ਸਾਰੀਆਂ ਪਾਤਸ਼ਾਹੀਆਂ ਅਤੇ ਉਹਨਾਂ ਦਾ ਜਲਾਅ ਉਹਨੂੰ ਵਿਖਾਇਆ।
ਹੁਣ ਸ਼ੈਤਾਨ ਯਿਸੂ ਮਸੀਹ ਨੂੰ ਬਹੁਤ ਉੱਚੇ ਪਹਾੜ ਤੇ ਲੈ ਗਿਆ ਔਰ ਪੂਰਾ ਸੰਸਾਰ ਉਸ ਨੂੰ ਵਿਖਾਇਆ, ਹਰ ਇੱਕ ਦੇਸ਼ ਉਸ ਨੂੰ ਵਿਖਾਇਆ, ਹਰ ਇੱਕ ਉਹਦਾ ਜਲਾਅ, ਯਾਨੀ ਕਿ ਉਹਦੀ ਸ਼ਾਨੋ ਸ਼ੌਕਤ ਪ੍ਰਭੂ ਯਿਸੂ ਮਸੀਹ ਨੂੰ ਵਿਖਾ ਰਿਹਾ, ਜਿਹਨੇ ਜਗਤ ਰਚਿਆ ਏ।
ਹਾਲੇਲੂਇਆ।
ਸ਼ੈਤਾਨ ਉਸੇ ਨੂੰ ਵਿਖਾਉਂਦਾ ਪਿਆ। ਸ਼ੈਤਾਨ, ਮੇਰੇ ਪਿਆਰੋ, ਕਿਸ ਹੱਦ ਤੱਕ ਲੈ ਕੇ ਜਾਂਦਾ ਹੈ ਕਿ ਇਨਸਾਨ ਨੂੰ। ਹਾਂ, ਬੋਲੀਏ, ਅੱਗੇ ਪੜ੍ਹੀਏ।
ਅਤੇ ਉਹਨੂੰ ਕਿਹਾ, ਜੇ ਤੂੰ ਨਿਉ ਕੇ ਮੈਨੂੰ ਮੱਥਾ ਟੇਕੇ।
ਜੇਕਰ ਤੂੰ ਕੀ ਕਰੇ? ਝੁਕ ਕੇ, ਨਿਉ ਕੇ ਮੈਨੂੰ ਮੱਥਾ ਟੇਕੇ,
ਤਾਂ ਇਹ ਸਭਨਾ ਕੁਝ ਮੈਂ ਤੈਨੂੰ ਦੇ ਦਿਆਂਗਾ।
ਇਹ ਸਭ ਕੁਝ ਮੈਂ ਤੈਨੂੰ ਦੇ ਦਿਆਂਗਾ। ਅੱਜ ਵੱਡੇ ਵੱਡੇ Bollywood, Hollywood, top singer, top actor, ਮੇਰੇ ਪਿਆਰੋ, ਕਿਉਂ ਇੰਨੇ ਫੇਮਸ ਹਨ? ਕਿਉਂ ਉਹਨਾਂ ਕੋਲੇ ਇੰਨਾ ਧਨ, ਇੰਨਾ ਦੌਲਤ, ਇੰਨੀ ਜਾਇਦਾਦ ਹੈ? ਉਹ ਪੈਸਿਆਂ ਤੇ ਸੌਂਦੇ ਆ, ਪੈਸਿਆਂ ਤੇ ਹੀ ਉੱਠ ਖੜਦੇ ਆ। ਲਗਜ਼ਰੀ ਕਾਰਾਂ, ਲਗਜ਼ਰੀ ਸਭ ਕੁਝ ਉਹਨਾਂ ਕੋਲੇ ਹੈ। ਕਾਰਨ ਉਹ ਕਹਿੰਦਾ, ਮੈਨੂੰ ਝੁਕ ਕੇ ਮੱਥਾ ਟੇਕ। ਕੀ ਕਰ? ਸਭ ਕੁਝ ਮੈਂ ਤੈਨੂੰ ਦੇਵਾਂਗਾ। ਬਣਾਉਣ ਵਾਲੇ ਨੂੰ ਕੀ ਬੋਲਦਾ ਪਿਆ ਸ਼ੈਤਾਨ? ਮੈਨੂੰ ਝੁਕ ਕੇ ਮੱਥਾ ਟੇਕ ਲੈ, ਮੈਂ ਸਭ ਤੈਨੂੰ ਦੇ ਦੂੰਗਾ। ਸ਼ੈਤਾਨ ਇੱਕ ਵਿਅਕਤੀ ਦੇ ਜੀਵਨ ਨੂੰ ਬਰਬਾਦ ਕਿਵੇਂ ਕਰਦਾ ਹੈ? ਕਿੰਨਾ ਲਾਲਚ ਹੈ ਸ਼ੈਤਾਨ ਕੋਲ। ਕੀ ਹੈ ਜੀ? ਲਾਲਚ। ਲਾਲਚ ਦੁਆਰਾ ਉਹ ਆਪ ਨੂੰ ਕੀ ਕਰਦਾ? ਫਸਾਉਂਦਾ ਹੈ। ਅੱਗੇ ਪੜ੍ਹੀਏ।
ਤਦੋਂ ਯੀਸ਼ੂ ਨੇ ਉਸ ਨੂੰ ਕਿਹਾ, ਹੇ ਸ਼ੈਤਾਨ, ਚਲਿਆ ਜਾ, ਕਿਉਂ ਜੋ ਲਿਖਿਆ ਹੈ ਭਈ ਤੂੰ ਪ੍ਰਭੂ ਆਪਣੇ ਪਰਮੇਸ਼ਰ ਨੂੰ ਮੱਥਾ ਟੇਕ ਅਤੇ ਉਸੇ ਇਕੱਲੇ ਦੀ ਉਪਾਸਨਾ ਕਰ।
ਹਾਂ, ਤਾਂ ਹੁਣ ਧਿਆਨ ਦਈਏ ਮੇਰੇ ਪਿਆਰੋ। ਯਿਸੂ ਮਸੀਹ ਨੇ ਆਖਰਕਾਰ ਨੂੰ ਬੋਲਿਆ, ਹੇ ਸ਼ੈਤਾਨ, ਮੇਰੇ ਕੋਲੋਂ ਕੀ ਹੋ? ਚਲਿਆ ਜਾ, ਕਿਉਂ ਜੋ ਲਿਖਿਆ ਹੈ ਭਈ ਤੂੰ ਪ੍ਰਭੂ ਆਪਣੇ ਪਰਮੇਸ਼ਰ ਨੂੰ ਮੱਥਾ ਟੇਕ ਅਤੇ ਉਸੇ ਇਕੱਲੇ ਦੀ ਉਪਾਸਨਾ ਕਰ। ਕਿਹਦੀ ਉਪਾਸਨਾ ਕਰ? ਆਪਣੇ ਇਕੱਲੇ ਪਰਮੇਸ਼ਵਰ ਦੀ ਉਪਾਸਨਾ ਕਰ, ਉਹ ਸਭ ਕੁਝ ਤੈਨੂੰ ਦਊਗਾ। ਵਚਨ 'ਚ ਲਿਖਿਆ ਹੈ, ਮੈਂ ਤੈਨੂੰ ਕੌਮਾਂ ਦੀ ਪੂੰਛ ਨਹੀਂ, ਮੈਂ ਤੈਨੂੰ ਕੌਮਾਂ ਦਾ ਸਿਰ ਬਣਾਊਂਗਾ। ਪਰ ਕਿਵੇਂ? ਪਰ ਜਦ ਤੂੰ ਮੇਰੇ ਵਚਨ ਨੂੰ ਕੀ ਕਰੇਗਾ? ਪਾਲਣਾ ਕਰੇਗਾ। ਤੂੰ ਮੇਰੇ ਵਚਨ ਨੂੰ ਮੰਨ ਕੇ ਆਪਣੇ ਜੀਵਨ 'ਚ ਲੈ ਕੇ ਆਏਗਾ।
ਫੇਰ ਜਾ ਕੇ ਪ੍ਰਭੂ ਤੁਹਾਨੂੰ ਸਿਰ ਬਣਾਏਗਾ, ਪ੍ਰਭੂ ਪੂੰਛ ਨਹੀਂ ਰਹਿਣ ਦੇਵੇਗਾ। ਅੱਗੇ ਪੜ੍ਹੀਏ, ਕੀ ਹੋਇਆ?
ਤਦ ਸ਼ੈਤਾਨ ਉਸ ਨੂੰ ਛੱਡ ਗਿਆ। ਹਾਂ। ਅਤੇ ਵੇਖੋ, ਦੂਤ ਕੋਲ ਆਣ ਕੇ ਉਸ ਦੀ ਟਹਿਲ ਕਰਨ ਲੱਗੇ।
ਹੁਣ ਮੇਰੇ ਪਿਆਰੋ, ਧਿਆਨ ਦਈਏ, ਵਚਨ ਦੇ ਦੁਆਰਾ ਪ੍ਰਭੂ ਯੀਸ਼ੂ ਮਸੀਹ ਨੂੰ ਕਿੰਨੀ ਮੁਸ਼ਕਲ ਆਈ, ਕਿੰਨੀ ਪਰੇਸ਼ਾਨੀ ਆਈ, ਸ਼ੈਤਾਨ ਕਿੰਨਾ ਪਰਖਦਾ ਪਿਆ ਹੈ। ਸ਼ੈਤਾਨ ਬਾਰ-ਬਾਰ ਉਸ ਨੂੰ ਬੋਲਦਾ ਹੈ, ਬਾਰ-ਬਾਰ ਉਹਨੂੰ ਡੇਗਣਾ ਚਾਹ ਰਿਹਾ, ਬਾਰ-ਬਾਰ ਉਹਨੂੰ ਲਾਲਚ ਦੇ ਰਿਹਾ, ਵਾਰ-ਵਾਰ ਉਹਨੂੰ ਵਚਨ ਵੀ ਦੱਸਦਾ ਪਿਆ ਹੈ। ਆਖਿਰਕਾਰ ਸ਼ੈਤਾਨ ਨੂੰ ਯਿਸੂ ਮਸੀਹ ਦੇ ਕੋਲੋਂ ਕੀ ਕਰਨਾ ਪਿਆ? ਜਾਣਾ ਪਿਆ। ਮੇਰੇ ਪਿਆਰੇ, ਅੱਜ ਵਿਸ਼ਵਾਸੀ ਗਿਰਦੇ ਕਿਉਂ ਨੇ? ਅੱਜ ਵਿਸ਼ਵਾਸੀ ਮੇਰੇ ਪਿਆਰੇ ਪਿੱਛੇ ਕਿਉਂ ਹਟ ਜਾਂਦੇ ਨੇ? ਅੱਜ ਬਲੀਵਰਸ ਕਿਉਂ ਯਿਸੂ ਮਸੀਹ ਤੋਂ ਵਿਸ਼ਵਾਸ ਹਟਾ ਕੇ ਫੇਰ ਦੁਬਾਰਾ ਸੰਸਾਰ 'ਚ ਚਲੇ ਜਾਂਦੇ ਨੇ? ਕਿਉਂ? ਕਾਰਨ ਕੀ ਹੈ? ਸ਼ੈਤਾਨ ਦੇ ਲਾਲਚ ਵਿੱਚ ਫਸ ਜਾਂਦੇ ਨੇ। ਕਿਹਦੇ ਲਾਲਚ 'ਚ ਫਸਦੇ ਨੇ? ਸ਼ੈਤਾਨ ਦੇ ਲਾਲਚ ਵਿੱਚ। ਯਿਸੂ ਮਸੀਹ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ, ਨਹੀਂ ਫਸਿਆ। ਯਿਸੂ ਮਸੀਹ ਨੂੰ ਮੱਥਾ ਟੇਕਣ ਦੇ ਲਈ ਬੋਲਿਆ, ਨਹੀਂ ਟੇਕਿਆ। ਭੁੱਖ ਲੱਗੀ ਸੀ, ਬੋਲਿਆ ਪੱਥਰਾਂ ਨੂੰ ਬੋਲ ਰੋਟੀਆਂ ਬਣ ਜਾਣ, ਨਹੀਂ ਬੋਲਿਆ। ਆਖਿਰਕਾਰ ਬੋਲਿਆ, ਸ਼ੈਤਾਨ ਮੇਰੇ ਕੋਲੋਂ ਚਲਾ ਜਾ। ਸ਼ੈਤਾਨ ਆਖਿਰਕਾਰ ਉਹਨੂੰ ਛੱਡ ਕੇ ਕੀ ਹੋ ਗਿਆ? ਚਲਾ ਗਿਆ। ਸਾਹਮਣਾ ਕਰਨਾ ਹੈ ਤਾਂ ਮੇਰੇ ਪਿਆਰਿਓ, ਆਤਮਿਕ ਲੈਵਲ ਵਧਾਈਏ, ਆਤਮਾ ਚ ਵਧੀਏ, ਆਤਮਿਕ ਅਭਿਸ਼ੇਕ ਪਾਈਏ। ਜਿਸ ਤਰ੍ਹਾਂ ਅਲੀਸ਼ਾ ਨੇ ਏਲੀਆ ਦੇ ਆਤਮਾ ਦਾ ਡਬਲ ਅਭਿਸ਼ੇਕ ਪਾਇਆ ਔਰ ਜਾਂਦਿਆਂ ਸਾਰ ਪਹਿਲਾ ਚਮਤਕਾਰ ਉਸਨੇ ਕੀ ਕੀਤਾ? ਯਰਦਨ ਨੂੰ ਦੋ ਭਾਗ ਕਰਕੇ ਰੱਖ ਦਿੱਤਾ। ਕੀ ਕਰਕੇ ਰੱਖ ਦਿੱਤਾ ਜੀ? ਦੋ ਭਾਗ ਕਰਕੇ ਰੱਖ ਦਿੱਤਾ। ਅਗਰ ਅਭਿਸ਼ੇਕ ਹੋਏਗਾ ਤਾਂ ਆਪ ਨੂੰ ਕੋਈ ਗਿਰਾ ਨਹੀਂ ਸਕੇਗਾ। ਪ੍ਰਭੂ ਦੇ ਆਤਮਾ ਦਾ ਅਭਿਸ਼ੇਕ ਹੋਏਗਾ, ਵਚਨ ਆਪ ਦੇ ਦਿਲ ਦੇ ਅੰਦਰ ਜਮ੍ਹਾਂ ਹੋਏਗਾ। ਜਿਸ ਤਰ੍ਹਾਂ 119 ਜ਼ਬੂਰ 'ਚ ਲਿਖਿਆ ਹੈ, ਪ੍ਰਭੂ ਮੈਂ ਤੇਰੇ ਵਚਨ ਨੂੰ ਆਪਣੇ ਦਿਲ 'ਚ ਜਮ੍ਹਾਂ ਕੀਤਾ ਤਾਂ ਕਿ ਮੈਂ ਤੇਰਾ ਪਾਪ ਨਾ ਕਰਾਂ। ਕੀ ਨਾ ਕਰਾਂ? ਵਚਨ ਲਿਖਣ ਵਾਲਾ ਕਹਿੰਦਾ, ਮੈਂ ਜਮ੍ਹਾਂ ਕਰ ਲਿਆ, ਮੈਂ ਪਾਪ ਨਹੀਂ ਕਰੂੰਗਾ। ਕਿਉਂ? ਕਿਉਂਕਿ ਜਦ ਮੈਂ ਪਾਪ ਕਰਨ ਲੱਗੂੰਗਾ, ਤੇਰਾ ਵਚਨ ਮੈਨੂੰ ਉਸ ਲਈ ਕੀ ਕਰੇਗਾ? ਰੋਕੇਗਾ। ਕੀ ਕਰੇਗਾ ਜੀ? ਰੋਕੇਗਾ, ਬੋਲੇਗਾ, ਯਾਦ ਕਰ, ਪਾਪ ਕਿੰਨਾ ਭਿਆਨਕ ਔਰ ਸਜ਼ਾ ਕਿੰਨੀ ਭਿਆਨਕ ਹੈ, ਪਰਮੇਸ਼ਵਰ ਨੇ ਤੈਨੂੰ ਬਚਾਇਆ ਹੈ। ਵਚਨ ਨੂੰ ਜਮ੍ਹਾਂ ਕਰੀਏ, ਫਾਲਤੂ ਗੱਲਾਂ ਬੰਦ ਕਰ ਦਈਏ।
ਜੋ ਆਪਦੇ ਦਿਲ ਦੀਆਂ ਬਾਰੀਆਂ, ਦਿਮਾਗ ਦੀਆਂ ਬਾਰੀਆਂ ਖੁੱਲ੍ਹੀਆਂ ਹੈ ਨਾ ਫਾਲਤੂ ਗੱਲਾਂ ਦੇ ਲਈ, ਉਹਨਾਂ ਨੂੰ ਬੰਦ ਕਰੀਏ। ਉਹਦੇ ਅੰਦਰ ਵਚਨ ਰੱਖ ਲਈਏ ਮੇਰੇ ਪਿਆਰੇ। ਕੀ ਰੱਖ ਲਈਏ? ਵਚਨ। ਜਦ ਇਹ ਵਚਨ ਆਪ ਆਪਣੇ ਅੰਦਰ ਜਮ੍ਹਾਂ ਕਰੋਗੇ ਤਾਂ ਆਪ ਪ੍ਰਭੂ ਦਾ ਕਦੇ ਵੀ ਕੀ ਨਹੀਂ ਕਰੋਗੇ? ਪਾਪ ਨਹੀਂ ਕਰੋਗੇ। ਯਿਸੂ ਮਸੀਹ ਦੇ 125 ਨਾਮ ਨੇ, ਉਹਨਾਂ ਚੋਂ ਇੱਕ ਨਾਮ ਹੈ ਪਰਮੇਸ਼ਵਰ ਦਾ ਵਚਨ। ਉਹ ਵਚਨ ਉਹਦੇ ਅੰਦਰ ਜਮ੍ਹਾਂ ਸੀਗਾ, ਇਸ ਲਈ ਸ਼ੈਤਾਨ ਉਹਨੂੰ ਕੀ ਨਹੀਂ ਕਰ ਸਕਿਆ? ਗਿਰਾ ਨਹੀਂ ਸਕਿਆ। ਕਿਉਂਕਿ ਸਾਰੀ ਵਿਵਸਥਾ ਤਾਂ ਦੇਣ ਵਾਲਾ ਕੌਣ? ਇਹੀ ਤਾਂ ਹੈ ਨਾ। ਆਦਿ ਤੋਂ ਪਰਮੇਸ਼ਰ ਨਾਲ ਕੌਣ? ਇਹੀ ਤਾਂ ਹੈ ਨਾ। ਮਨੁੱਖ ਦੀ ਸ੍ਰਿਸ਼ਟੀ ਕਰਨ ਦੇ ਵਿੱਚ ਕੌਣ? ਇਹੀ ਤਾਂ ਹੈ ਨਾ। ਮਨੁੱਖ ਦੇ ਪਾਪ ਦੀ ਕੀਮਤ ਦੇਣ ਦੇ ਵਿੱਚ ਕੌਣ? ਇਹੀ ਤਾਂ ਹੈ ਨਾ। ਤਾਂ ਇਹਦੇ ਤੋਂ ਹੀ ਸਾਨੂੰ ਸਿੱਖਣ ਨੂੰ ਮਿਲਦਾ ਸ਼ੈਤਾਨ ਦਾ ਅਸੀਂ ਸਾਹਮਣਾ ਕਿਵੇਂ ਕਰਨਾ ਹੈ। ਉਹ ਕਹਿੰਦਾ ਸ਼ੈਤਾਨ ਤੁਹਾਡੇ ਕੋਲੋਂ ਕੀ ਹੋ ਜਾਏਗਾ? ਭੱਜ ਜਾਏਗਾ। ਇੱਧਰ ਸ਼ੈਤਾਨ ਯਿਸੂ ਮਸੀਹ ਨੂੰ ਕੀ ਹੋ ਗਿਆ? ਛੱਡ ਕੇ ਚਲਾ ਗਿਆ। ਕਿਉਂ ਚਲਾ ਗਿਆ? ਕਿਉਂਕਿ ਯਿਸੂ ਮਸੀਹ ਨੇ ਵਚਨ ਦੇ ਦੁਆਰਾ ਹੀ ਉਹਦਾ ਕੀ ਕੀਤਾ? ਸਾਹਮਣਾ ਕੀਤਾ। ਇਸ ਲਈ ਮੇਰੇ ਪਿਆਰਿਓ, ਵਚਨ ਨੂੰ ਆਪਣੇ ਮਨ 'ਚ ਜਮ੍ਹਾਂ ਕਰੀਏ। ਜਿਹੜੇ ਵਚਨ ਨੂੰ ਆਪਣੇ ਮਨ 'ਚ ਜਮ੍ਹਾਂ ਨਹੀਂ ਨਾ ਕਰਕੇ ਰੱਖ ਸਕਦੇ, ਇਸ ਲਈ ਉਹ ਯਿਸੂ ਮਸੀਹ ਤੋਂ ਬੈਕਸਲਾਈਡ ਹੋ ਜਾਂਦੇ ਆ। ਕਾਰਨ ਹੀ ਇਹ ਹੈ, ਉਹ ਇਸੇ ਕਾਰਨ ਯਿਸੂ ਮਸੀਹ ਨੂੰ ਛੱਡ ਜਾਂਦੇ ਆ। ਉਹ ਬੋਲਦੇ, ਅਸੀਂ ਤਾਂ ਆਏ ਸੀ, ਸ਼ਾਇਦ ਸਾਡੀ ਬਿਮਾਰੀ ਚੰਗੀ ਹੋ ਜਾਂਦੀ, ਸ਼ਾਇਦ ਸਾਨੂੰ ਆਸ਼ੀਸ਼ ਮਿਲ ਜਾਂਦੀ, ਅਸੀਂ ਬਲੈਸ ਹੋ ਜਾਂਦੇ, ਅਸੀਂ ਡਬਲ ਅਨੋਇੰਟਿੰਗ ਪਾ ਲੈਂਦੇ। ਮੇਰੇ ਪਿਆਰੋ, ਇਹ ਸਭ ਗੱਲਾਂ ਫਜ਼ੂਲ ਨੇ। ਪਤਰਸ ਬੋਲਦਾ, ਧਰਤੀ ਕਾਰੀਗਰਾਂ ਸਣੇ ਕੀ ਹੈ? ਜਲ ਬਲ ਕੇ ਸਵਾਹ ਹੋ ਜਾਣੀ ਹੈ। ਫਿਰ ਆਪ ਯਿਸੂ ਮਸੀਹ ਕੋਲੋਂ ਕੀ ਘਰ ਲੈਣ ਦੇ ਲਈ ਆਏ? ਘਰ ਤਾਂ ਖਤਮ ਹੋ ਜਾਣਾ ਹੈ। ਬੱਚੇ ਲੈਣ ਦੇ ਲਈ ਆਏ, ਬੱਚੇ ਆਪ ਨੂੰ ਛੱਡ ਕੇ ਕਿਤੇ ਆਪਣੀਆਂ ਪਤਨੀਆਂ ਨਾਲ, ਪਤੀਆਂ ਨਾਲ ਚਲੇ ਜਾਣਗੇ। ਪੈਸਾ ਲੈਣ ਦੇ ਲਈ ਆਏ, ਹਸਪੀਟਲ ਚਲੇ ਗਏ, ਸਾਰਾ ਪੈਸਾ ਡਾਕਟਰ ਲੈ ਜਾਣਗੇ। ਆਪ ਯਿਸੂ ਮਸੀਹ ਕੋਲੇ ਕਿਉਂ ਆਏ? ਮੈਂ ਜੀਵਨ ਪਾਉਣਾ ਹੈ। ਉਹ ਵਚਨ ਹੈ, ਇਸ ਵਚਨ ਦੇ ਦੁਆਰਾ ਮੈਂ ਸ਼ੈਤਾਨ ਦਾ ਕੀ ਕਰਨਾ? ਸਾਹਮਣਾ ਕਰਨਾ। ਕੀ ਕਰਨਾ ਜੀ? ਸਾਹਮਣਾ ਕਰਨਾ। ਤਾਂ ਹੀ ਤਾਂ ਫਿਰ ਮੈਂ ਕੀ ਕਰੂੰਗਾ? ਸ਼ੈਤਾਨ ਦੇ ਅੱਗੇ ਖੜੋ ਕੇ ਬੋਲ ਸਕਦਾ ਨਾ ਕਿ ਜਾ ਮੇਰੇ ਕੋਲੋਂ ਕੀ ਹੋ ਜਾ, ਦੂਰ ਹੋ ਜਾ। ਕੀ ਹੋ ਜਾ? ਤਾਂ ਆਈਏ ਅੱਖਾਂ ਨੂੰ ਬੰਦ ਕਰੀਏ, ਪ੍ਰਾਰਥਨਾ ਕਰੀਏ। ਹਾਲੇਲੂਇਆ। ਸਤੁਤੀ ਔਰ ਮਹਿਮਾ। ਪਿਆਰੇ ਮਸੀਹ ਯੀਸ਼ੂ, ਤੇਰਾ ਧੰਨਵਾਦ। ਪਵਿੱਤਰ ਬਾਪ, ਤੇਰਾ ਧੰਨਵਾਦ। ਮਹਿਮਾ ਔਰ ਆਦਰ ਕੇ ਯੋਗ ਪ੍ਰਭੂ, ਤੁਸੀਂ ਮਹਾਨ, ਤੁਸੀਂ ਜੈਵੰਤ। ਸੱਚਮੁੱਚ ਤੇਰੇ ਵਚਨ ਤੋਂ ਬਿਨਾਂ ਪ੍ਰਭੂ ਅਸੀਂ ਸ਼ੈਤਾਨ ਦਾ ਸਾਹਮਣਾ ਨਹੀਂ ਕਰ ਸਕਦੇ।
ਕਿਉਂਕਿ ਮੂਸਾ ਨੇ ਜਦ ਤੱਕ ਤੇਰਾ ਵਚਨ ਨਹੀਂ ਪਾਇਆ, ਉਹ ਫਿਰੌਨ ਦੇ ਅੱਗੇ ਖੜਾ ਨਹੀਂ ਹੋ ਸਕਿਆ ਪ੍ਰਭੂ। ਔਰ ਜਦ ਮੂਸਾ ਨੇ ਤੇਰਾ ਵਚਨ ਪਾ ਲਿਆ, ਤਾਂ ਫਿਰੌਨ ਅੱਗੇ ਡਟ ਕੇ ਖੜਦਾ ਪਿਆ। ਜਦ ਮੂਸਾ ਫਿਰੌਨ ਦੇ ਮਹਿਲ ਦੇ ਅੰਦਰ ਹੈ ਪ੍ਰਭੂ, तो ਮੇਰੇ ਪਰਮੇਸ਼ਰ ਮੂਸਾ ਡਰ ਕੇ ਭੱਜ ਗਿਆ। ਲੇਕਿਨ ਜਦ ਇੱਕ ਚਰਵਾਹਾ ਬਣ ਕੇ ਆ ਰਿਹਾ ਹੈ, ਤਾਂ ਫਿਰੌਨ ਤੋਂ ਡਰਦਾ ਨਹੀਂ ਪਿਆ, ਕਿਉਂਕਿ ਤੇਰਾ ਵਚਨ ਉਹਦੇ ਸਾਥ ਹੈ ਮੇਰੇ ਪ੍ਰਭੂ। ਤੇਰੇ ਵਚਨ ਦੇ ਦੁਆਰਾ ਉਸਨੇ ਪੂਰੇ ਮਿਸਰ ਨੂੰ ਤਹਿਸ ਨਹਿਸ ਕਰ ਦਿੱਤਾ ਮੇਰੇ ਪ੍ਰਭੂ, ਸਰਵਨਾਸ਼ ਕਰ ਦਿੱਤਾ ਮੇਰੇ ਪ੍ਰਭੂ। ਵਚਨ ਚ ਕਿੰਨੀ ਸਾਮਰਥ ਹੈ ਪਿਤਾ। ਕੁਆਰੀ ਗਰਭਵੰਤੀ ਹੋ ਗਈ, ਉਹਨੂੰ ਮਨੁੱਖ ਦੀ ਜ਼ਰੂਰਤ ਨਹੀਂ ਪਈ। ਯੀਸ਼ੂ ਮਸੀਹ ਵਚਨ ਦੁਆਰਾ ਸ਼ੈਤਾਨ ਨੂੰ ਆਪਣੇ ਕੋਲੋਂ ਦੂਰ ਕਰ ਦਿੱਤਾ। ਪ੍ਰਭੂ ਤੇਰਾ ਧੰਨਵਾਦ, ਤੇਰੀ ਮਹਿਮਾ, ਤੇਰੀ ਸਤੁਤੀ, ਤੇਰੀ ਜੈ ਜੈਕਾਰ। ਆਮੀਨ। ਆਈਏ ਪ੍ਰਾਰਥਨਾ ਕਰਾਂਗੇ। ਹਾਲੇਲੂਇਆ। ਸਰਵਸ਼ਕਤੀਮਾਨ ਪ੍ਰੇਮੀ ਪਿਤਾ, ਤੇਰਾ ਧੰਨਵਾਦ। ਤੇਰੇ ਕਦਮਾਂ 'ਚ ਬੈਠੇ, ਪ੍ਰਾਰਥਨਾ ਆਰਾਧਨਾ ਕੀਤੀ, ਤੇਰਾ ਵਚਨ ਸਿੱਖਿਆ। ਪ੍ਰਭੂ, ਆਪ ਦਇਆ ਔਰ ਫਜ਼ਲ ਕਰੋ। ਇਸ ਵਚਨ ਦੁਆਰਾ ਸੁਣਨ ਵਾਲਿਆਂ ਨੂੰ ਆਸ਼ੀਸ਼ ਦੇ। ਔਰ ਪ੍ਰਭੂ, ਜੋ ਇੱਧਰ ਬੈਠੇ ਪ੍ਰਤੇਕ ਜਨ, ਇੱਕ ਇੱਕ ਨੂੰ ਆਸ਼ੀਸ਼ ਤੇ ਕਰ ਖੁਦਾ। ਸੇਵਕਾਈ ਨੂੰ ਅੱਗੇ ਵਧਾ ਔਰ ਤੇਰੀ ਮਹਿਮਾ ਪ੍ਰਗਟ। ਅੱਜ ਦੀ ਸੰਗਤੀ ਦਾ ਸਭ ਆਸ਼ੀਸ਼ ਪਾਓ, ਸਭ ਪ੍ਰਭੂ ਤੇਥੋਂ ਆਸ਼ੀਸ਼ ਪਾ ਕੇ ਜਾ ਔਰ ਤੇਰੀ ਮਹਿਮਾ ਪ੍ਰਗਟ। ਬਾਕੀ ਸਭ ਸਮਾਂ ਅਸੀਂ ਪ੍ਰਭੂ ਤੁਹਾਡੇ ਹੱਥਾਂ 'ਚ ਸੌਂਪਦੇ ਹਾਂ। ਆਪਣੇ ਉଦ୍ਧਾਰਕਰਤਾ ਪ੍ਰੇਮੀ ਪਿਤਾ ਪ੍ਰਭੂ ਯੀਸ਼ੂ ਮਸੀਹ ਦੇ ਨਾਂ 'ਚ ਮੰਗਿਆ, ਆਮੀਨ। ਆਮੀਨ। ਸਭ ਨੂੰ ਜੈ ਮਸੀਹ। Praise the Lord.